ਪਿਛਲੇ ਦਿਨੀ 5 ਲੱਖ ਰੁਪਏ ਦੀ ਖੋਹ ਹੋਈ ਸੀ ਤਾਂ ਉਸ ਨੂੰ ਲੈ ਕੇ ਪੁਲਿਸ ਵੱਲੋਂ ਵੱਡੀ ਕਾਰਵਾਈ ਕੀਤੀ ਗਈ ਹੈ।
15 ਜਨਵਰੀ ਨੂੰ ਸਵੇਰੇ ਵਿਜੇ ਕੁਮਾਰ ਜੀ ਕੋਟਕਪੂਰਾ ਦੇ ਰਹਿਣ ਵਾਲੇ ਆਪਣੀ ਵਾਈਫ ਨੂੰ ਬੱਸ ਚੜਾਉਣ ਲਈ ਆਏ ਸੀਗੇ ਤੇ ਉਹਨਾਂ ਦੀ ਵਾਈਫ ਦੇ ਪਰਸ ਦੇ ਵਿੱਚ ਕਰੀਬ 5 ਲੱਖ ਰੁਪਈਆ ਸੀ। ਉਹ ਕਿਸੇ ਨਿੱਜੀ ਕੰਮ ਲਈ ਜਾ ਰਹੇ ਸੀ ਤਾਂ ਉੱਥੇ ਸਵੇਰ ਦੇ ਟਾਈਮ ਹੀ ਦੋ ਮੋਟਰਸਾਈਕਲ ਅਣਪਛਾਤੇ ਸੀ ਜਿਹੜੇ ਆਏ ਤੇ ਉਹਨਾਂ ਦੀ ਵਾਈਫ ਦੇ ਹੱਥੋਂ ਪਰਸ ਖੋਹ ਕੇ ਲੈ ਗਏ ਸੀਗੇ। ਦੌਰਾਨੇ ਤਫਤੀਸ਼ ਪੁਲਿਸ ਨੇ ਆਪਣੀ ਕਾਰਵਾਈ ਕਰਦਿਆਂ ਦੋ ਵਿਅਕਤੀਆਂ ਨੂੰ ਨਾਮਜ਼ਦ ਕੀਤਾ, ਜਿਨ੍ਹਾਂ 'ਚ ਬਲਵੰਤ ਸਿੰਘ ਉਰਫ ਨਿੱਕਾ, ਦੂਸਰਾ ਕੁਲਵਿੰਦਰ ਸਿੰਘ ਉਰਫ ਬੱਚੀ ਹੈ, ਜਿਨ੍ਹਾਂ ਨੂੰ ਅੱਜ ਗ੍ਰਿਫਤਾਰ ਕਰਕੇ ਉਹਨਾਂ ਪਾਸੋਂ 2 ਲੱਖ ਰੁਪਏ ਦੀ ਬਰਾਮਦਗੀ ਕਰ ਲਈ ਅਸੀਂ। ਬਾਕੀ ਹੋਰ ਸਮਾਨ ਜਿਹੜਾ ਰਿਮਾਂਡ ਲੈ ਕੇ ਤੇ ਉਹਨਾਂ ਪਾਸੋਂ ਬਰਾਮਦ ਕੀਤਾ ਜਾਏਗਾ।
ਦੋਸ਼ੀਆਂ ਦੀ ਪਲਾਨਿੰਗ ਸੀ, ਉਹਨਾਂ ਨੂੰ ਪਤਾ ਸੀ ਵੀ ਇੰਨੇ ਪੈਸੇ ਹੈਗੇ ਬੈਂਕ ਵਿੱਚ? ਬਿਲੋਂਗ ਕਿੱਥੋਂ ਕਰਦੇ ਸਰ?
ਇੱਕ ਪਿੰਡ ਢਿਲਵਾਂ ਤੋਂ ਕਰਦਾ ਜੀ ਬਲਵੰਤ ਸਿੰਘ ਉਰਫ ਨਿੱਕਾ, ਤੇ ਦੂਸਰਾ ਜਿਹੜਾ ਕੁਲਵਿੰਦਰ ਸਿੰਘ ਬੱਚੀ ਹੈ, ਉਹ ਮੁਕਤਸਰ ਰੋਡ ਕੋਟਕਪੂਰਾ ਦਾ ਰਹਿਣ ਵਾਲਾ। ਨਹੀਂ, ਇਹ ਦੋਸ਼ੀਆਂ ਦੀ ਪਲਾਨਿੰਗ ਨਹੀਂ ਸੀ ਉਹ।
ਬੈਕਗ੍ਰਾਉਂਡ ਕੀ ਹੈ ਸਰ ਦੋਸ਼ੀਆਂ ਦਾ?
ਦੋਸ਼ੀ ਵਿਹਲੜ ਕਿਸਮ ਦੇ ਹੀ ਨੇ ਜੀ, ਇਹਨਾਂ ਤੇ ਦੋਨਾਂ
ਪਿਛਲੇ ਦਿਨੀ 5 ਲੱਖ ਰੁਪਏ ਦੀ ਖੋਹ ਹੋਈ ਸੀ ਤਾਂ ਉਸ ਨੂੰ ਲੈ ਕੇ ਪੁਲਿਸ ਵੱਲੋਂ ਵੱਡੀ ਕਾਰਵਾਈ ਕੀਤੀ ਗਈ ਹੈ ਔਰ ਦੋਸ਼ੀਆਂ ਨੂੰ ਜਿਹੜਾ ਹੈਗਾ ਦਬੋਚਿਆ ਗਿਆ। ਪੂਰਾ ਮਾਮਲਾ ਕੀ ਹੈ, ਸਾਡੇ ਨਾਲ ਡੀਐਸਪੀ ਜਤਿੰਦਰ ਜੀ ਜੁੜਿਆ, ਗੱਲਬਾਤ ਕਰਦੇ ਹਾਂ। ਸਰ, ਕੀ ਮਾਮਲਾ ਹੈ ਪੂਰਾ ਔਰ ਕਿਸ ਤਰ੍ਹਾਂ ਦੀ ਬਰਾਮਦਗੀ ਹੋਈ?
ਇਹ 15 ਜਨਵਰੀ ਨੂੰ ਸਵੇਰੇ ਆਪਣੇ ਵਿਜੇ ਕੁਮਾਰ ਜੀ ਜਿਹੜੇ ਕੋਟਕਪੂਰਾ ਦੇ ਰਹਿਣ ਵਾਲੇ ਆਪਣੀ ਵਾਈਫ ਨੂੰ ਬੱਸ ਚੜਾਉਣ ਲਈ ਆਏ ਸੀਗੇ ਤੇ ਉਹਨਾਂ ਦੀ ਵਾਈਫ ਦੇ ਪਰਸ ਦੇ ਵਿੱਚ ਕਰੀਬ 5 ਲੱਖ ਰੁਪਈਆ ਸੀ। ਉਹ ਕਿਸੇ ਨਿੱਜੀ ਕੰਮ ਲਈ ਜਾ ਰਹੇ ਸੀ ਤਾਂ ਉੱਥੇ ਸਵੇਰ ਦੇ ਟਾਈਮ ਹੀ ਦੋ ਮੋਟਰਸਾਈਕਲ ਅਣਪਛਾਤੇ ਸੀ ਜਿਹੜੇ ਆਏ ਤੇ ਉਹਨਾਂ ਦੀ ਵਾਈਫ ਦੇ ਹੱਥੋਂ ਮੋਟਰਸਾਈਕਲ ਪਰਸ ਖੋਹ ਕੇ ਲੈ ਗਏ ਸੀਗੇ। ਉਹਦੇ ਸੰਬੰਧੀ ਮੁਕੱਦਮਾ ਦਰਜ ਕਰਕੇ ਤਫਤੀਸ਼ ਅਮਲ 'ਚ ਲਿਆਂਦੀ ਗਈ। ਦੌਰਾਨੇ ਤਫਤੀਸ਼ ਜਿਹੜਾ ਪੁਲਿਸ ਨੇ ਆਪਣੀ ਕਾਰਵਾਈ ਕਰਦਿਆਂ ਦੋ ਵਿਅਕਤੀਆਂ ਨੂੰ ਨਾਮਜ਼ਦ ਕੀਤਾ, ਜਿਨ੍ਹਾਂ 'ਚ ਬਲਵੰਤ ਸਿੰਘ ਉਰਫ ਨਿੱਕਾ ਤੇ ਦੂਸਰਾ ਕੁਲਵਿੰਦਰ ਸਿੰਘ ਉਰਫ ਬੱਚੀ ਹੈ, ਜਿਨ੍ਹਾਂ ਨੂੰ ਅੱਜ ਗ੍ਰਿਫਤਾਰ ਕਰਕੇ ਉਹਨਾਂ ਪਾਸੋਂ 2 ਲੱਖ ਰੁਪਏ ਦੀ ਬਰਾਮਦਗੀ ਕਰ ਲਈ ਅਸੀਂ ਤੇ ਬਾਕੀ ਹੋਰ ਸਮਾਨ ਜਿਹੜਾ ਰਿਮਾਂਡ ਲੈ ਕੇ ਤੇ ਉਹਨਾਂ ਪਾਸੋਂ ਬਰਾਮਦ ਕੀਤਾ ਜਾਏਗਾ।
ਦੋਸ਼ੀਆਂ ਦੀ ਪਲਾਨਿੰਗ ਸੀ, ਉਹਨਾਂ ਨੂੰ ਪਤਾ ਸੀ ਵੀ ਇੰਨੇ ਪੈਸੇ ਹੈਗੇ ਬੈਂਕ ਵਿੱਚ?
ਨਹੀਂ, ਇਹ ਦੋਸ਼ੀਆਂ ਦੀ ਪਲਾਨਿੰਗ ਨਹੀਂ ਸੀ। ਉਹ ਤਾਂ ਉੱਦਾਂ ਨਸ਼ਾ ਕੀਤਾ ਹੋਇਆ ਸੀ ਤੇ ਉਸੇ ਦੌਰਾਨ ਹੀ ਨਸ਼ੇ ਦੇ ਵਿੱਚ ਹੀ ਉਹਨਾਂ ਨੇ ਖੋਹ ਕੀਤੀ ਹੈ। ਉਹ ਪੈਸੇ ਤਾਂ ਆਲਰੇਡੀ ਉਹਨਾਂ ਦੇ ਆਪਦੇ ਕਿਸੇ ਨਿੱਜੀ ਕੰਮ ਲਈ ਜਾ ਰਹੇ ਸੀ, ਉਹਦੇ ਵਿੱਚ ਸੀ।
ਬੈਕਗ੍ਰਾਉਂਡ ਕੀ ਹੈ ਸਰ ਦੋਸ਼ੀਆਂ ਦਾ?
ਦੋਸ਼ੀ ਵਿਹਲੜ ਕਿਸਮ ਦੇ ਹੀ ਨੇ ਜੀ, ਇਹਨਾਂ ਤੇ ਦੋਨਾਂ ਤੇ ਇੱਕ ਇੱਕ ਪਰਚਾ ਲੜਾਈ ਦਾ ਹੈਗਾ ਪਹਿਲਾਂ ਦਰਜ ਹੈ ਤੇ ਹੁਣ ਤਾਂ ਘਰੇ ਹੀ ਸੀਗੇ, ਮਤਲਬ ਨਸ਼ਾ ਕਰਦੇ ਆ ਤੇ ਕੰਮ ਕਾਰ ਕੋਈ ਨਹੀਂ ਹੈ। ਇੱਕ ਇੱਕ ਪਰਚਾ ਲੜਾਈ ਦਾ ਹੈ ਬਸ ਇਹਨਾਂ।
ਬਿਲੋਂਗ ਕਿੱਥੋਂ ਕਰਦੇ ਸਰ?
ਇੱਕ ਪਿੰਡ ਢਿਲਵਾਂ ਤੋਂ ਕਰਦਾ ਜੀ ਬਲਵੰਤ ਸਿੰਘ ਉਰਫ ਨਿੱਕਾ, ਤੇ ਦੂਸਰਾ ਜਿਹੜਾ ਕੁਲਵਿੰਦਰ ਸਿੰਘ ਬੱਚੀ ਹੈ, ਉਹ ਮੁਕਤਸਰ ਰੋਡ ਕੋਟਕਪੂਰਾ ਦਾ ਰਹਿਣ ਵਾਲਾ।
ਇਹ ਸਨ ਡੀਐਸਪੀ ਜਤਿੰਦਰ ਸਿੰਘ ਜੀ, ਜਤਿੰਦਰ ਚੋਪੜਾ ਜੀ, ਜਿਨ੍ਹਾਂ ਵੱਲੋਂ ਜਾਣਕਾਰੀ ਦਿੱਤੀ ਗਈ ਹੈ ਕਿ ਪਿਛਲੇ ਦਿਨੀ 5 ਲੱਖ ਰੁਪਏ ਦੀ ਇੱਕ ਬੱਸ ਸਟੈਂਡ ਤੋਂ ਖੋਹ ਹੋਈ ਸੀ, ਤਾਂ ਉਸ ਨੂੰ ਲੈ ਕੇ ਪੁਲਿਸ ਵੱਲੋਂ ਵੱਡੀ ਕਾਰਵਾਈ ਕੀਤੀ ਗਈ ਹੈ। ਦੋਸ਼ੀਆਂ ਨੂੰ ਦਬੋਚਿਆ ਗਿਆ, ਜਿਨ੍ਹਾਂ ਦੇ ਕੋਲੋਂ 2 ਲੱਖ ਰੁਪਏ ਦੀ ਬਰਾਮਦਗੀ ਹੋਈ ਹੈ। ਤਾਂ ਪਹਿਲਾਂ ਵੀ ਇਹਨਾਂ ਤੇ ਪਰਚਾ ਹੈ, ਤਾਂ ਦੇਖਣਾ ਹੋਵੇਗਾ ਕਿ ਅਗਲੀ ਕਾਰਵਾਈ ਇਹਨਾਂ ਤੇ ਕਿਸ ਤਰ੍ਹਾਂ ਦੀ ਹੋਵੇਗੀ। ਸਾਡੇ ਨਾਲ ਵਿਜੇ ਅਰੋੜਾ ਜੀ ਜੁੜੇ ਆ, ਜਿਨ੍ਹਾਂ ਦੇ 5 ਲੱਖ ਰੁਪਏ ਜਿਹੜੇ ਖੋਏ ਗਏ ਸੀ। ਕਿਸ ਤਰ੍ਹਾਂ ਇਹ ਖੋਏ ਗਏ ਸੀ ਔਰ ਤੁਸੀਂ ਕਿੱਥੇ ਖੜੇ ਸੀ ਉਸ ਟਾਈਮ?
ਨਿਊ ਬੱਸ ਸਟੈਂਡ ਤੇ ਖੜੇ ਸੀ ਜੀ, ਮੈਂ ਤੇ ਮੇਰੀ ਮਿਸਿਸ ਬਾਹਰ ਜਾ ਰਹੀ ਸੀ, ਮਿਸਿਸ ਨੂੰ ਦਵਾਈ ਦਿਲਾਉਣੀ ਸੀ।
ਜੀ।
ਉਸ ਕਰਕੇ ਬੱਸ ਸਟੈਂਡ ਤੇ ਖੜੇ ਸੀ ਤੇ ਦੋ ਨਕਾਬਪੋਸ਼ ਮੋਟਰਸਾਈਕਲ ਤੇ ਆਏ, ਫਟਾਫਟ ਉਹਨਾਂ ਨੇ ਇੱਕਦਮ ਧੱਕਾ ਮਾਰ ਕੇ ਪਰਸ ਖੋਹ ਲਿਆ ਮਿਸਿਸ ਕੋਲੋਂ।
ਜੀ।
ਤੇ ਉਹ 1 ਮਿੰਟ ਦੇ ਅੰਦਰ ਹੀ ਉਹ ਹੋ ਗਏ ਤੇ ਮੈਂ 100 ਨੰਬਰ ਤੇ ਡਾਇਲ ਕਰਕੇ ਪੁਲਿਸ ਨੂੰ ਇਨਫਾਰਮ ਕੀਤਾ। ਪੁਲਿਸ 1-2 ਮਿੰਟਾਂ ਵਿੱਚ ਹੀ ਪਹੁੰਚ ਗਈ। ਉਹਨਾਂ ਨੇ ਬਿਆਨ ਬਿਊਨ ਲੈ ਕੇ ਕਾਰਵਾਈ ਤੁਰੰਤ ਸ਼ੁਰੂ ਕਰ ਦਿੱਤੀ ਤੇ FIR lodge ਹੋ ਗਈ ਤੇ ਉਹਨਾਂ ਨੇ ਟੀਮਾਂ ਬਣਾ ਕੇ ਪੂਰਾ ਸਹਿਯੋਗ ਦਿੱਤਾ ਸਾਡੇ ਨਾਲ। ਬਹੁਤ ਉਹਨਾਂ ਦਾ ਕੰਮ ਸ਼ਲਾਘਾਯੋਗ ਹੈ। ਉਹਨਾਂ ਨੇ ਦੋਨੇ ਮੁਜਰਮ ਫੜ ਲਏ ਨੇ, ਪੈਸੇ ਰਿਕਵਰ ਕਰ ਲਏ ਨੇ ਤੇ ਬਾਕੀ ਪੈਸੇ ਵੀ ਉਹਨਾਂ ਨੇ ਸੁਰੱਖਿਅਤ ਵੀ ਰਿਕਵਰ ਕਰਕੇ ਦੇ ਦਿੱਤੇ।
ਕਿੰਨੇ ਪੈਸਿਆਂ ਦੀ ਬਰਾਮਦਗੀ ਹੋ ਗਈ ਹੈ?
2 ਲੱਖ ਰੁਪਏ ਦੀ ਬਰਾਮਦ ਹੋਈ।
2 ਲੱਖ ਰੁਪਏ ਦੀ ਹੋਈ।
ਹਾਂਜੀ।
ਕੀ ਪੁਲਿਸ ਦਾ ਤੁਸੀਂ ਕਿਸ ਤਰ੍ਹਾਂ ਦਾ ਦੇਖਦੇ ਹੋ ਕੰਮ ਸਹੀ ਪੁਲਿਸ?
ਪੁਲਿਸ ਨੇ ਬਹੁਤ ਸਹਿਯੋਗ ਦਿੱਤਾ ਜੀ, ਕਾਂਸਟੇਬਲ ਤੋਂ ਲੱਗ ਕੇ SSP, SHO, SSP, DSP ਸਾਹਿਬ, ਸਭ ਨੇ ਬਹੁਤ ਡੇ ਟੂ ਡੇ ਅਪਡੇਟ ਦਿੰਦੇ ਰਹੇ। ਜਦੋਂ ਅਸੀਂ ਮਿਲਦੇ ਰਹੇ, ਬੜੇ ਪ੍ਰੇਮ ਨਾਲ ਉਹਨਾਂ ਨੇ ਗੱਲ ਕੀਤੀ ਹੈ ਔਰ ਬਹੁਤ ਹੀ ਕੋਆਪਰੇਟ ਕੀਤਾ ਉਹਨਾਂ ਨੇ। ਉਹਨਾਂ ਨੇ ਟੀਮਾਂ ਲਗਾ ਕੇ ਕੰਮ ਕੀਤਾ ਔਰ ਅਸੀਂ ਵੀ ਉਹਨਾਂ ਦੇ ਨਾਲ ਥੋੜ੍ਹਾ ਸਹਿਯੋਗ ਕਰਦੇ ਰਹੇ।
ਸਰ, ਇੱਕ ਮੈਂ ਤੁਹਾਨੂੰ ਗੱਲ ਕਰਨਾ ਚਾਹੁੰਦਾ, ਜਦੋਂ ਤੁਹਾਡੀ ਬਾਈਟ ਕੀਤੀ ਸੀਗੀ, ਤੁਹਾਨੂੰ ਉਦੋਂ ਸਵਾਲ ਕੀਤੇ ਸੀ ਕਿ ਵੀ ਉਹਦੇ ਵਿੱਚ ਬੈਗ 'ਚ ਕਿੰਨੇ ਪੈਸੇ ਸੀ।
ਹਾਂਜੀ।
ਤੁਸੀਂ ਉਦੋਂ ਕਹਿ ਰਹੇ ਸੀ ਕਿ ਇਹਦੇ 'ਚ 5 ਤੋਂ 6 ਲੱਖ ਸੀਗਾ।
ਹਾਂਜੀ।
ਕੋਈ ਵੀ ਬੰਦਾ, ਆਮ ਬੰਦਾ, ਕਿਸੇ ਦੀ ਕੋਈ ਚੋਰੀ ਹੁੰਦੀ ਹੈ ਜਾਂ ਖੋਹ ਹੁੰਦੀ ਹੈ, ਉਹ ਕਹਿ ਦਿੰਦਾ ਜੀ 1200 ਰੁਪਈਆ, 35 ਰੁਪਈਏ, 1 ਰੁਪਈਆ ਖੁੱਲ੍ਹਾ ਸੀ ਤੇ ਮੇਰਾ ਮੋਬਾਈਲ ਖੋਹ ਕੇ ਲੈ ਗਏ।
ਹੂੰ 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 ਹੂੰ
ਤੁਸੀਂ ਉਹ ਪੈਸੇ ਕਹਿੰਦੇ 5 ਤੋਂ 6 ਲੱਖ ਸੀ, ਬਹੁਤ ਵੱਡੀ ਰਕਮ ਹੈ, 5 ਤੋਂ 6, 1 ਲੱਖ ਰੁਪਏ ਦਾ ਫਰਕ ਹੋ ਗਿਆ।
ਹਾਂਜੀ।
ਉਹ ਲੱਗਦਾ ਨਹੀਂਗਾ ਜੇ ਜਿਵੇਂ ਤੁਸੀਂ ਗਿਣਤੀ ਦੇ ਵਿੱਚ ਅਣਗਹਿਲੀ ਕੀਤੀ ਹੈ ਤਾਂ ਉਹ ਤੁਸੀਂ ਪੈਸੇ ਨੂੰ ਫੜਨ ਦੇ ਵਿੱਚ ਵੀ ਅਣਗਹਿਲੀ ਕੀਤੀ ਹੋਊਗੀ?
ਨਹੀਂ ਨਹੀਂ ਸਰ, ਬੈਂਕ ਚੋਂ ਲੈ ਕੇ ਆਏ ਹਾਂ, ਬੈਂਕ ਮੈਨੇਜਰ ਮੈਂ ਹੈਗਾ, ਐਸੀ ਕੋਈ ਗੱਲ ਨਹੀਂ ਕਿਸੇ ਕਿਸਮ ਦੀ।
ਪਰ ਤੁਹਾਨੂੰ ਕਾਊਂਟਿੰਗ ਦਾ ਹੀ ਨਹੀਂ ਪਤਾ, ਤੁਸੀਂ ਉਹ 'ਚ ਕਹਿ ਰਹੇ ਹੋ ਤੁਹਾਨੂੰ।
ਜੋ ਕਾਊਂਟ ਕਾਊਂਟਿੰਗ ਦੇ ਥੋੜ੍ਹੇ ਪੈਸੇ ਮੈਂ ਮੇਰੀ ਜੇਬ 'ਚ ਵੀ ਸੀਗੇ ਤੇ ਥੋੜ੍ਹੇ ਮਿਸਿਜ ਨੂੰ ਵੀ ਦਿੱਤੇ ਹੋਏ ਸੀਗੇ, ਉਸ ਕਰਕੇ ਸੀ ਵੈਸੇ 5 ਲੱਖ।
ਜੀ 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 ਜੀ। ਤਾਂ ਤੁਸੀਂ ਦੇਖ ਸਕਦੇ ਹੋ ਕਿ ਕੋਟਕਪੂਰਾ ਪੁਲਿਸ ਵੱਲੋਂ ਬਰਾਮਦਗੀ ਕੀਤੀ ਗਈ ਹੈ। ਉੱਥੇ ਹੀ ਮਦਈ ਜਿਹੜੇ ਹੈਗੇ ਆ ਪੁਲਿਸ ਦੇ ਕੰਮ ਤੋਂ ਜ਼ਰੂਰ ਖੁਸ਼ ਹੈ। ਤਾਂ ਬਰਾਮਦਗੀ ਹੋਈ ਹੈ, ਅਗਲੀ ਕੀ ਕਾਰਵਾਈ ਹੋਊਗੀ ਮੁਲਜ਼ਮਾਂ ਤੇ ਆਉਣ ਵਾਲਾ ਸਮਾਂ ਦੱਸੇਗਾ। ਕੈਮਰਾ ਪਰਸਨ ਅਨਮੋਲ ਦੇ ਨਾਲ ਮੈਂ ਸੁਨੀਲ, Lok insaf Tv, Kotkapura.